ਆਸਾਮ ਦੀ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਵੱਲੋਂ ਡਿਪਟੀ ਕਮਿਸ਼ਨਰ ਨਾਲ ਅੱਜ ਮੁਲਾਕਾਤ ਕੀਤੀ ਗਈ। ਇਸ ਦੌਰਾਨ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਉਹਨਾਂ ਵੱਲੋਂ ਸੌਂਪਿਆ ਗਿਆ। ਦੱਸਿਆ ਜਾ ਰਿਹਾ ਕਿ ਮੰਗ ਪੱਤਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਦੀ ਮੰਗ ਵੀ ਰੱਖੀ ਗਈ ਹੈ। ਇਸ ਦੌਰਾਨ ਚੇਤਾਵਨੀ ਜਾਰੀ ਕੀਤੀ ਗਈ ਹੈ, ਜੇਕਰ ਅੰਮ੍ਰਿਤਪਾਲ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਨਾ ਕੀਤਾ ਗਿਆ ਤਾਂ ਰੋਸ ਪ੍ਰਦਰਸ਼ਨ ਜਿਹੜਾ ਵਾ ਭਾਰੀ ਪੱਧਰ ਤੇ ਕੀਤਾ ਜਾਵੇਗਾ। ਦੱਸ ਦਈਏ ਕਿ ਬੀਤੀ ਦਿਨੀ ਅੰਮ੍ਰਿਤਪਾਲ ਸਿੰਘ ਦੀ ਜੇਲ੍ਹ ਦੇ ਵਿੱਚ ਇੱਕ ਆਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਵੱਲੋਂ ਲਗਾਤਾਰ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਬਾਥਰੂਮ ਤੇ ਹੋਰ ਥਾਵਾਂ ਤੇ ਕੈਮਰੇ ਲਗਾਉਣ ਦੇ ਗੰਭੀਰ ਦੋਸ਼ ਵੀ ਲਗਾਏ ਗਏ ਸਨ। ਉਧਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਸ ਨੂੰ ਲੈ ਕੇ ਵੱਡਾ ਬਿਆਨ ਜਾਰੀ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅੰਮ੍ਰਿਤਪਾਲ ਸਿੰਘ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਇਸ ਲਈ ਜੇਲ੍ਹ ਪ੍ਰਸ਼ਾਸਨ ਦੇ ਨਾਲ ਨਾਲ ਕੇਂਦਰ ਤੇ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੋਵੇਗੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਉਣ ਦੀ ਉਹਨਾਂ ਵੱਲੋਂ ਲਗਾਤਾਰ ਮੰਗ ਕੀਤੀ ਗਈ। ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਨੂੰ ਹੁਣ ਰਿਹਾ ਕਰ ਦਿੱਤਾ ਜਾਵੇ, ਕਿਉਂਕਿ ਉਸ ਦਾ ਜ਼ੁਲਮ ਇੰਨਾ ਨਹੀਂ ਸੀ ਜਿੰਨੀ ਵੱਡੀ ਉਸ ਨੂੰ ਸਜ਼ਾ ਦੇ ਦਿੱਤੀ ਗਈ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਅਪੀਲ ਆ, ਬੇਨਤੀ ਹੈ ਵੀ ਕੱਲ ਪਤਾ ਲੱਗਾ ਕਿ ਡਿਬਰੂਗੜ੍ਹ ਦੇ ਜਿੰਨੇ ਵੀ ਸਿੰਘ ਆ, ਉਹ ਸਾਰੇ ਭੁੱਖ ਹੜਤਾਲ ਤੇ ਆ। ਉਹਨਾਂ ਦਾ ਕਾਰਨ ਇਹ ਕਿ ਸ਼ੁੱਕਰਵਾਰ ਨੂੰ ਭਾਈ ਸਾਹਿਬ ਮਤਲਬ ਕਿ ਮੁਲਾਕਾਤ ਤੇ ਚੱਲੇ ਸੀ, ਤੇ ਉਦੋਂ ਚਾਰ ਪੰਜ ਜਾਣੇ ਇਲੈਕਟ੍ਰੀਸ਼ਨ ਵਾਲੇ ਆਏ, ਬਹੁਤ ਸਮਾਨ ਸੀ, ਤੇ ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੀ ਕਰਨਾ? ਤੇ ਉਹਨਾਂ ਕਿਹਾ ਕਿ ਬਲਬ ਚੇਂਜ ਕਰਨਾ, ਲਾਈਟ ਚੇਂਜ ਕਰਨੀ ਹੈ। ਤੇ ਭਾਈ ਸਾਹਿਬ ਨੇ ਬੋਲਿਆ ਕਿ ਲਾਈਟ ਤੇ ਇੱਕ ਬੰਦਾ ਵੀ ਚੇਂਜ ਕਰ ਸਕਦਾ। ਤੇ ਉਦੋਂ ਬਾਅਦ 'ਚ ਭਾਈ ਸਾਹਿਬ ਮੁਲਾਕਾਤ ਤੇ ਚਲੇ ਗਏ, ਤੇ ਜਦੋਂ ਆਏ ਤਾਂ ਉਹਨਾਂ ਨੂੰ ਥੋੜਾ ਸ਼ੱਕ ਹੋਇਆ, ਤੇ ਉਹਨਾਂ ਨੇ ਆਣ ਕੇ ਆਪਣਾ ਰੂਮ ਚੈੱਕ ਕੀਤਾ, ਤੇ ਉਹਦੇ ਚੋਂ ਮਤਲਬ ਰਿਕਾਰਡਿੰਗ ਵਾਲਾ ਕੈਮਰਾ ਮਿਲਿਆ, ਤੇ ਬਾਥਰੂਮ ਫਿਰ ਇਹਨਾਂ ਚੈੱਕ ਕੀਤੇ, ਬਾਥਰੂਮ 'ਚ ਵੀ ਮਤਲਬ ਕੈਮਰਾ ਮਿਲਿਆ। ਇੰਨੀ ਹੱਦ ਤੱਕ ਗਿਰ ਗਿਆ ਕਿ ਇੰਨਾ ਯਕੀਨ ਨਹੀਂ ਆ ਰਿਹਾ ਕਿ ਜਿਹੜੀ ਹਰ ਇੱਕ ਇਨਸਾਨ ਦੀ ਕੋਈ ਪ੍ਰਾਈਵੇਸੀ ਹੁੰਦੀ ਆ, ਬਾਥਰੂਮ ਤੱਕ ਉਹਨਾਂ ਨੇ ਕੈਮਰੇ ਲ- ਲਗਾਏ ਉੱਥੇ। ਤੇ ਉਹ ਜਿਹੜੇ ਹੁਣ ਕੈਮਰੇ ਸੀ, ਉਹ ਇਹਨਾਂ ਭਾਈ ਸਾਹਿਬ ਉਹਨਾਂ ਲਾ ਲਏ ਆ, ਤੇ ਉਹ ਉੱਥੇ ਪ੍ਰਸ਼ਾਸਨ ਮੰਗ ਰਿਹਾ ਵਾ ਤੇ ਉਹ ਦੇ ਨਹੀਂ ਰਹੇ। ਵੀ ਸਾਨੂੰ ਇਹ ਦੱਸੋ ਵੀ ਪੈ- ਕੈਮਰੇ ਲਗਾਉਣ ਦੀ ਆਗਿਆ ਕਿਹਨੇ ਦਿੱਤੀ ਹੈ, ਚਾਹੇ ਕਿਹਨੇ ਕਿਹਾ ਵਾ ਕਿ ਕੈਮਰੇ ਲਾਓ। ਤੇ ਉੱਥੇ ਬਹੁਤ ਜੇਲ੍ਹ 'ਚ ਵੀ ਬਹੁਤ ਪ੍ਰਸ਼ਾਸਨ ਲਾਇਆ, ਤੇ ਉਹ ਕੱਲ ਦੇ ਭੁੱਖ ਹੜਤਾਲ ਤੇ ਆ। ਤੇ ਸਾਰੀ ਸੰਗਤਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਵੀ ਨਹੀਂ ਤੇ ਜੇ ਤੇ ਲਾਸਟ ਵਾਰਨਿੰਗ ਆ, ਜੇ ਨਹੀਂ ਤੇ ਫਿਰ ਅਸੀਂ ਵੀ ਕੁਛ ਸੜਕਾਂ ਜਾਮ ਕਰਾਂਗੇ, ਭੁੱਖ ਹੜਤਾਲ ਤੇ ਬਹਾਂਗੇ। ਸਾਨੂੰ ਕਿਉਂਕਿ ਉੱਥੇ ਖਤਰਾ ਵਾ, ਜੇ ਕਮਰਿਆਂ 'ਚ ਰੂਮ, ਬਾਥਰੂਮਾਂ 'ਚ, ਰੂਮਾਂ 'ਚ ਲਾ ਸਕਦੇ ਕੈਮਰੇ, ਇਹਨਾਂ ਨੂੰ ਕੁਛ ਵੀ ਕਰ ਸਕਦੇ ਆ। ਪਹਿਲੀ ਗੱਲ ਤੇ ਸਾਨੂੰ ਉਸ ਜੇਲ੍ਹ ਤੋਂ ਹੀ ਹੁਣ ਖਤਰਾ ਵਾ ਕਿ ਉੱਥੇ ਭਾਈ ਸਾਹਿਬ ਉਹਨਾਂ ਨੂੰ ਰੱਖਣਾ ਬਹੁਤ ਸਾਡੇ ਵਾਸਤੇ ਔਖਾ ਆ, ਕਿਉਂਕਿ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।